ਆਪਣਾ ਸਮਾਂ ਗ੍ਰਹਿਣ ਕਰਨ ਜੀ। ਆਓ ਜੀ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਹਰ ਸੰਗਤ ਜੀਓ, ਸੱਚੇ ਪਾਤਸ਼ਾਹ ਜੀ ਨੇ ਸਾਨੂੰ ਜਿਹੜੇ ਅਸੂਲ ਲਿਖਾਏ ਆ, ਮਾਰਗ ਸਾਰਾ ਰਸਤਾ ਜਿਹੜਾ ਸਾਨੂੰ ਅਸੂਲਾਂ ਦਾ ਹੈ, ਕਿਉਂਕਿ ਜੇ ਉਹਨਾਂ ਦੇ ਉੱਤੇ ਚੱਲ ਕੇ ਅਸੀਂ ਆਪਣੀ ਜੀਵਨ ਦੇ ਵਿੱਚ ਅਪਣਾਉਂਦੇ ਹਾਂ ਤੇ ਫਿਰ ਮਾਰਗ ਸਿੱਧਾ ਸੱਚਖੰਡ ਨੂੰ ਮਿਲਦਾ। ਸੱਚੇ ਪਾਤਸ਼ਾਹ ਜੀ ਨੇ ਪਹਿਲਾ ਅਸੂਲ ਲਿਖਾਇਆ, ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਦੂਜਾ ਅਸੂਲ, ਸਤਿਗੁਰ ਕੇਵਲ ਸ਼ਬਦ ਨੂੰ ਮੰਨਣਾ, ਜਿਸ ਸਰੀਰ ਵਿੱਚ ਪ੍ਰਗਟ ਹੋਵੇ ਉਸ ਦਾ ਸਤਿਕਾਰ ਕਰਨਾ। ਨਿਰਗੁਣ ਜੋਤ ਅਕਾਲ ਪੁਰਖ ਹੈ ਜਿਸ ਜਿਹੜਾ ਸਾਡਾ ਇਸ਼ਟ ਹੈ। ਸਤਿਗੁਰ ਸ਼ਬਦ ਹੈ। ਸ਼ਬਦ ਕੋ ਕਿਹੜਾ ਹੈ? ਜੋ ਸਾਨੂੰ ਚੌਵੀ ਗ੍ਰੰਥ ਲਿਖਾਏ ਗਏ ਹੈ, ਉਹਨਾਂ ਦੇ ਵਿੱਚ ਸਾਨੂੰ ਸਾਰਾ ਮਾਰਗ ਦਿੱਤਾ ਗਿਆ ਹੈ। ਸੱਚੇ ਪਾਤਸ਼ਾਹ ਨੇ ਇੱਕ ਅਹਿਮ ਅਸੂਲ ਲਿਖਾਇਆ ਜਿਹੜਾ, ਹਾਂਜੀ, ਸਰਵ ਮਾਨਵ ਜਾਤੀ ਨੂੰ ਪਰਮਾਤਮਾ ਦਾ ਰੂਪ ਸਮਝ ਕੇ ਪਿਆਰ ਕਰਨਾ। ਕਿਉਂਕਿ ਸਰਵ ਮਾਨਵ ਜਾਤੀ ਨੂੰ ਕਿਉਂ ਕਿਹਾ ਗਿਆ? ਕਿਉਂਕਿ ਮਾਨਵ ਜਾਤੀ ਜਿਹੜੀ ਸਾਰੀ ਪਰਮਾਤਮਾ ਦੀ ਬਣਾਈ ਹੋਈ ਹੈ ਔਰ ਪਰਮਾਤਮਾ ਦਾ ਸੰਬੰਧ ਆਤਮਾ ਨਾਲ ਹੈ, ਉਹਦਾ ਕਿਸੇ ਜਾਤ ਨਾਲ, ਦੀਨ ਨਾਲ, ਮਜ਼ਹਬ ਨਾਲ, ਧਰਮ ਨਾਲ ਕੋਈ ਸੰਬੰਧ ਨਹੀਂ ਹੈ। ਇਸ ਕਰਕੇ ਸੱਚੇ ਪਾਤਸ਼ਾਹ ਨੇ ਸਾਨੂੰ ਇਸ ਚੀਜ਼ ਤੋਂ ਵੀ ਵਰਜਿਤ ਕੀਤਾ ਹੋਇਆ ਹੈ ਕਿ ਕੋਈ ਵੀ ਗੁਰਸਿੱਖ ਕਿਸੇ ਵੀ ਗੁਰਸਿੱਖ ਦੀ ਚੁਗਲੀ ਨਿੰਦਿਆ ਨਾ ਕਰੇ।
ਕਿਉਂ ਕਿ ਜੇ ਅਸੀਂ ਚੁਗਲੀ ਨਿੰਦਿਆ ਦੇ ਵਿੱਚ ਪੈਂਦੇ ਹਾਂ ਤੇ ਫਿਰ ਅਸੀਂ ਕੂੜ ਵਿਕਾਰ ਦੇ ਭਾਗੀ ਬਣ ਜਾਂਦੇ ਹਾਂ। ਔਰ ਇਹ ਅਸੂਲ ਜਿਹੜੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਸੇ ਹੀ ਕਰਕੇ ਦਿੱਤੇ ਹੋਏ ਆ ਕਿ ਸਾਡਾ ਜੀਵਨ ਦਾ ਮਾਰਗ ਜਿਹੜਾ ਉਹ ਬਿਲਕੁਲ ਸਾਫ਼ ਸੁਥਰਾ ਰਹੇ। ਅਸੀਂ ਸਾਰੇ ਉਸ ਪਰਮਾਤਮਾ ਦੇ ਬੱਚੇ ਹਾਂ ਔਰ ਉਹਨੇ ਸਾਨੂੰ ਆਪਣੇ ਚਰਨਾਂ ਦੇ ਨਾਲ ਸਾਨੂੰ ਲੱਭ ਲੱਭ ਕੇ ਲਾਇਆ ਹੈ। ਔਰ ਸਾਨੂੰ ਸਿੱਖਿਆ ਵੀ ਇਹੀ ਦਿੱਤੀ ਗਈ ਹੈ ਕਿ ਤੁਸੀਂ ਇੱਕ ਪ੍ਰੇਮ ਦੀ ਡੋਰੀ ਨਾਲ ਬੱਧੇ ਹੋਏ ਹੋ, ਔਰ ਪ੍ਰੇਮ ਦੀ ਡੋਰੀ ਦੇ ਨਾਲ ਬੰਨ੍ਹ ਕੇ ਹੀ ਸਾਨੂੰ ਉਹਨੇ ਆਪਣੇ ਚਰਨਾਂ ਦੇ ਨਾਲ ਲਾਇਆ। ਅੱਜ ਅਸੀਂ ਇੱਥੇ ਆਏ ਵੀ ਹਾਂ, ਸਤਸੰਗ ਕਰ ਰਹੇ ਹਾਂ, ਇੱਕ ਪ੍ਰੇਮ ਦੀ ਡੋਰੀ ਦੇ ਨਾਲ ਬੱਧੇ ਹੋਏ ਹਾਂ। ਔਰ ਇਹ ਜੋ ਮਾਰਗ ਸਾਨੂੰ ਸੱਚੇ ਪਾਤਸ਼ਾਹ ਜੀ ਨੇ ਦਿੱਤਾ ਹੈ, ਇਹ ਨੌ ਸੌ ਚੁਰਾਨਵੇਂ ਚੌਂਕੜੀ ਯੁੱਗ ਬਾਅਦ ਆਣ ਕੇ ਦਿੱਤਾ ਹੈ। ਹਜ਼ੂਰ ਸ਼ਹਿਨਸ਼ਾਹੀ ਨੇ ਸੱਚੇ ਪਾਤਸ਼ਾਹ ਨੇ ਹਰ ਬਾਣੀ ਦੇ ਵਿੱਚ ਲਿਖਾਇਆ ਹੈ, ਹਿੰਦੂ ਮੁਸਲਮ ਸਿੱਖ ਈਸਾਈ ਸਾਰੇ ਕਰੋ ਪ੍ਰੀਤੀ, ਪ੍ਰੀਤਮ ਸਭ ਦਾ ਧੁਰ ਦਾ ਇੱਕੋ ਮਾਹੀਆ। ਵੱਖਰੇ ਵੱਖਰੇ ਮਾਹੀ ਨਹੀਂ ਹੈ ਸਾਡੇ। ਮੈਂ ਇਸੇ ਹੀ ਹਰ ਬਾਣੀ ਨੂੰ ਲੈ ਕੇ ਤੁਹਾਡੇ ਨਾਲ ਸਾਂਝੀ ਕਰਦਾ ਹਾਂ। ਇਹ ਬਾਈ ਕੱਤਕ ਸ਼ਹਿਨਸ਼ਾਹੀ ਸੰਮਤ ਗਿਆਰਾਂ ਇੰਦਰ ਸਿੰਘ ਦੇ ਗ੍ਰਹਿ ਪਿੰਡ ਕਾਦਰਵਾਲਾ ਜ਼ਿਲ੍ਹਾ ਫਿਰੋਜ਼ਪੁਰ ਦੀ ਹੈ। ਆਓ ਵੀਰ ਜੀਓ, ਮੈਂ ਆਪ ਜੀ ਅੱਗੇ ਬੇਨਤੀ ਕਰਦਾ ਹਾਂ ਕਿ ਬੜੇ ਧਿਆਨ ਨਾਲ ਆਪ ਨੇ ਸਰਵਣ ਕਰਨਾ ਹੈ ਔਰ ਆਪਾਂ ਉਹਦੇ ਉੱਤੇ ਵਿਚਾਰ ਕਰਨਾ ਹੈ। ਔਰ ਉਹ ਵਿਚਾਰ ਸੱਚੇ ਪਾਤਸ਼ਾਹੀ ਦਾ ਆਪਾਂ ਬਾਣੀ ਦਾ ਪੜ੍ਹ ਕੇ ਕਰਾਂਗੇ ਤੇ ਆਪਣੇ ਉੱਤੇ ਉਸ ਨੂੰ ਲਾਗੂ ਕਰਨਾ ਹੈ। ਸੱਚੇ ਪਾਤਸ਼ਾਹ ਨੇ ਲਿਖਾਇਆ, ਪ੍ਰੇਮ ਪਿਆਰ ਦੀ ਸਭ ਨਾਲ ਕਰੋ ਬਾਤ, ਬਾਤਨ ਆਪਣਾ ਰੰਗ ਵਿਖਾਈਆ। ਇਹ ਹਜ਼ੂਰ ਨੇ ਸਾਨੂੰ ਇੱਕ ਹਦਾਇਤ ਦਿੱਤੀ ਹੈ ਜਿਹੜੀ ਸਤਿਗੁਰ ਸ਼ਬਦ ਦੀ ਹੈ ਕਿ ਸਾਰੀ ਸੰਗਤ ਦੇ ਵਿੱਚ ਆਪਾਂ ਪ੍ਰੇਮ ਪਿਆਰ ਦੇ ਨਾਲ ਬੋਲਣਾ ਹੈ। ਬਿਨਾਂ ਨੇਤਰਾਂ ਤੋਂ ਆਪਣੇ ਅੰਦਰ ਮਾਰੋ ਝਾਤ, ਬਿਨ ਅੱਖੀਆਂ ਅੱਖ ਉਠਾਈਆ। ਬਿਨਾਂ ਨੇਤਰਾਂ ਤੋਂ ਝਾਤ ਕਿਹੜੀ ਆਉਂਦੀ ਹੈ? ਜਿਹੜੀ ਸਾਡੇ ਅੰਦਰ ਆਪਣੀ ਦ੍ਰਿਸ਼ਟੀ ਦੇ ਉੱਤੇ ਆਪਣਾ ਗ੍ਰਹਿ ਵੇਖੋ ਪ੍ਰਾਤ, ਹਿੱਸਾ ਸਾਢੇ ਤਿੰਨ ਹੱਥ ਰੰਗ ਰੰਗਾਈਆ। ਇੰਨਾ ਗ੍ਰਹਿ ਆ ਸਾਡਾ ਕਿਹੜਾ? ਸਾਢੇ ਤਿੰਨ ਹੱਥ ਦਾ। ਇਹੀ ਹਿੱਸਾ ਸਾਡਾ ਪ੍ਰਮਾਤਮਾ ਨੇ ਸਾਨੂੰ ਦਿੱਤਾ ਹੈ। ਬਾਕੀ ਇਹ ਜਿਹੜਾ ਸਾਢੇ ਤਿੰਨ ਹੱਥ ਦਾ ਸਰੀਰ ਚਲੇ ਜਾਂਦਾ ਤਾਂ ਸਾਡੇ ਲਈ ਸੰਸਾਰ ਖਤਮ ਹੋ ਜਾਂਦਾ ਹੈ।
ਜਿਸ ਵਿੱਚ ਬੈਠਾ ਇੱਕ ਇਕਾਂਤ, ਇੱਕ ਇਕੱਲਾ ਧੁਰ ਦਾ ਮਾਹੀਆ। ਇਸ ਸਾਡੇ ਪ੍ਰਾਂਤ ਦੇ ਵਿੱਚ ਸਾਢੇ ਤਿੰਨ ਹੱਥ ਆ ਜਿਹੜਾ, ਇਹਦੇ ਵਿੱਚ ਕੌਣ ਬੈਠਾ? ਇੱਕ ਇਕੱਲਾ ਪਰਮਾਤਮਾ, ਪਰਮੇਸ਼ਰ। ਜੋ ਦੇਵਣ ਹਾਰਾ ਅੰਮ੍ਰਿਤ ਬੂੰਦ ਸਵਾਤ, ਅਗਨੀ ਤਤ ਤਤ ਬੁਝਾਈਆ। ਜਦੋਂ ਪਰਮਾਤਮਾ ਆਪਣੇ ਇੱਕ ਅੰਮ੍ਰਿਤ ਦੀ ਬੂੰਦ ਸਾਨੂੰ ਦੇ ਦਿੰਦਾ ਤੇ ਸਾਡੇ ਸਰੀਰ ਦੇ ਵਿੱਚੋਂ ਅੱਗ ਜਿਹੜੀ ਉਹ ਖਤਮ ਹੋ ਜਾਂਦੀ ਹੈ। ਫਿਰ ਅਕਾਲ ਪੁਰਖ ਆਪਣੇ ਚਰਨਾਂ ਦੇ ਪ੍ਰੇਮ ਡੋਰੀ ਦੇ ਨਾਲ ਬੰਨ੍ਹ ਲੈਂਦਾ। ਇੱਕ ਦੂਜੇ ਦੀ ਪਿਆਰ ਮੁਹੱਬਤ ਵਿੱਚ ਪੁੱਛੋ ਬਾਤ, ਵਾਰਸ ਹੋ ਕੇ ਧਿਆਨ ਲਗਾਈਆ। ਇਹ ਹਦਾਇਤ ਸੱਚੇ ਪਾਤਸ਼ਾਹ ਜੀ ਨੇ ਕਿਹੜੀ ਦਿੱਤੀ ਸਾਨੂੰ? ਇੱਕ ਦੂਜੇ ਦੀ ਬੜੇ ਪਿਆਰ ਦੇ ਨਾਲ ਬਾਤ ਪੁੱਛੋ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਣ ਹਾਰਾ ਸਾਚਾ ਵਰ, ਸੱਚ ਦਾ ਮਾਲਕ ਨੂਰ ਇਲਾਹੀਆ। ਦੀਨ ਦੁਨੀਆ ਦੀ ਨਵੀਂ ਬਣਾਓ ਬਣਤ, ਮਾਨਸ ਮਾਨਵ ਮਨੁੱਖ ਆਪਣਾ ਪ੍ਰੇਮ ਬਣਾਈਆ। ਆਹ ਦੀਨ ਦੁਨੀਆ ਦੀ ਅਸੀਂ ਜਿਹੜੀ ਉਹ ਨਵੀਂ ਬਣਤ ਬਣਾਉਣੀ ਆ ਔਰ ਨਵੀਂ ਬਣਤ ਬਣਾ ਕੇ ਹੀ ਸੰਸਾਰ ਨੂੰ ਵਿਖਾਉਣੀ ਆ। ਸਭ ਦਾ ਸਾਂਝਾ ਹੋਵੇ ਕੰਤ, ਕੰਤੂਹਲ ਇੱਕੋ ਨਜ਼ਰੀ ਆਈਆ। ਆ ਆਪਣਾ ਅੰਤਰ ਆਤਮ ਬਣਾਓ ਸੰਤ, ਸਤਿਗੁਰ ਸਿੱਖਿਆ ਵਿੱਚ ਸਮਾਈਆ। ਇਹ ਮਹਾਰਾਜ ਜੀ ਨੇ ਹਦਾਇਤ ਕੀਤੀ, ਆਪਣਾ ਅੰਤਰ ਆਤਮ ਜਿਹੜਾ ਉਹ ਸੰਤ ਬਣਾ ਲਓ, ਕਿਉਂਕਿ ਸੰਤ ਤਾਂ ਹੀ ਬਣੇਗਾ ਜੇ ਅਸੀਂ ਸਤਿਗੁਰ ਦੀ ਸਿੱਖਿਆ ਦੇ ਵਿੱਚ ਸਮਾਏ ਜਾਵਾਂਗੇ। ਠੀਕ ਹੈ ਜੀ। ਗੜ ਤੋੜੋ ਹਉਮੈ ਹੰਗਤ, ਹੰਗ ਬ੍ਰਹਮ ਪਰਦਾ ਲੈਣਾ ਉਠਾਈਆ। ਸੱਚ ਵਿਦਿਆ ਬਣੋ ਪੰਡਤ, ਜਗਤ ਅੱਖਰਾਂ ਲੋੜ ਰਹੇ ਨਾ ਰਾਈਆ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਮਾਲਕ ਇੱਕ ਗੁਸਾਈਆ। ਧਰਨੀ ਕਹੇ ਨਵੇਂ ਯੁੱਗ ਦੀ ਬਣਾਓ ਰੀਤੀ, ਰੀਤੀਵਾਨ ਆਪ ਅਖਵਾਈਆ। ਸਾਰੇ ਅੰਦਰੋਂ ਬਦਲੋ ਆਪਣੀ ਨੀਤੀ, ਨੀਤੀਵਾਨ ਦੈ ਵਡਿਆਈਆ। ਇਹ ਹਦਾਇਤ ਸੱਚੇ ਪਾਤਸ਼ਾਹ ਦੀ ਆ। ਸਾਰੇ ਅੰਦਰੋਂ ਬਦਲੋ ਆਪਣੀ ਨੀਤੀ, ਨੀਤੀਵਾਨ ਦੈ ਵਡਿਆਈਆ। ਹਿੰਦੂ ਮੁਸਲਮ ਸਿੱਖ ਈਸਾਈ ਸਾਰੇ ਕਰੋ ਪ੍ਰੀਤੀ, ਪ੍ਰੀਤਮ ਇੱਕੋ ਸਭ ਦਾ ਧੁਰ ਦਾ ਮਾਹੀਆ। ਪਿਛਲੀ ਕਹਾਣੀ ਪਿੱਛੇ ਗਈ ਬੀਤੀ, ਅਗਲਾ ਮਾਰਗ ਇੱਕੋ ਸੋਭਾ ਪਾਈਆ। ਝਗੜਾ ਛੱਡੋ ਹਸਤ ਕੀਤੀ, ਊਚ ਨੀਚ ਨਜ਼ਰ ਕੋਈ ਨਾ ਆਈਆ। ਤੇ ਹਜੂਰ ਸ਼ਹਿਨਸ਼ਾਹੀ ਦੀ ਹਦਾਇਤ ਹੈ, ਝਗੜਾ ਛੱਡੋ ਹਸਤ ਕੀਤੀ, ਊਚ ਨੀਚ ਨਜ਼ਰ ਕੋਈ ਨਾ ਆਈਆ। ਤਨ ਵਜੂਦ ਝਾੜੋ ਰੰਗ ਮਜੀਠੀ, ਦੋ ਜਹਾਨ ਉਤਰ ਕਦੇ ਨਾ ਜਾਈਆ। ਅਗਲੀ ਖੇਲ ਕਰੋ ਅਨ ਡਿਠੀ, ਜਗ ਨੇਤਰ ਵੇਖਣ ਕੋਈ ਨਾ ਪਾਈਆ। ਰਸਨਾ ਬੋਲੀ ਕਰੋ ਮਿੱਠੀ, ਕਿਰਿਆ ਕੂੜ ਨਾ ਕੋਈ ਹਲਕਾਈਆ। ਇਹ ਸੱਚੇ ਪਾਤਸ਼ਾਹੀ ਦੀ ਹਰ ਬਾਣੀ ਰਾਹੀਂ ਹਦਾਇਤ ਹੈ ਆਪਾਂ ਨੂੰ। ਰਸਨਾ ਬੋਲੀ ਕਰੋ ਮਿੱਠੀ, ਕਿਰਿਆ ਕੂੜ ਨਾ ਕੋਈ ਹਲਕਾਈਆ। ਤ੍ਰੈ ਗੁਣ ਤਪੋ ਨਾ ਮੂਲ ਅੰਗੀਠੀ, ਰਜੋ ਤਮੋ ਸਤੋ ਨਾ ਕੋਈ ਲੜਾਈਆ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਣ ਹਾਰਾ ਸਾਚਾ ਵਰ, ਸੱਚ ਦਾ ਰਾਹ ਇੱਕ ਦਰਸਾਈਆ। ਸੋ ਹਰ ਸੰਗਤ ਜੀਓ, ਸੱਚੇ ਪਾਤਸ਼ਾਹ ਨੇ ਬਹੁਤ ਆਪਾਂ ਨੂੰ ਸੱਚਾ ਸੁੱਚਾ ਮਾਰਗ ਦਿੱਤਾ ਹੈ। ਔਰ ਆਪਾਂ ਸੱਚੇ ਪਾਤਸ਼ਾਹ ਨੇ ਲਿਖਾਇਆ ਵੀ ਹੈ, ਹਰ ਬਾਣੀ ਨੂੰ ਪੜ੍ਹਨਾ ਹੈ, ਵਿਚਾਰਨਾ ਹੈ। ਹਰ ਬਾਣੀ ਦੇ ਵਿੱਚ ਹੀ ਲਿਖਾਇਆ ਉਹਨਾਂ, ਸਾਚੀ ਸਿੱਖਿਆ ਕਰੋ ਵਿਚਾਰ, ਗੁਰਸਿੱਖ ਸਿੱਖ ਸਮਝਾਈਆ। ਪੜ੍ਹਨਾ, ਵਿਚਾਰਨਾ ਤੇ ਆਪਣੇ ਉੱਤੇ ਲਾਗੂ ਕਰਨਾ, ਇਹ ਹਰ ਬਾਣੀ ਦੇ ਵਿੱਚ ਸੱਚੇ ਪਾਤਸ਼ਾਹ ਦੀ ਹਦਾਇਤ ਹੈ। ਸੋ ਵੀਰ ਜੀਓ, ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ, ਕੋਈ ਵਿਚਾਰ ਕਰਦਿਆਂ ਗਲਤੀ ਹੋ ਗਈ ਹੋਵੇ, ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਕਕਾਰਿਆਂ ਦਾ ਸਾਥ ਦਿਓ ਜੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਰ ਸੰਗਤ ਜੀ, ਬਾੜ ਸਾਹਿਬ ਬੁਲਾਰੇ ਤਾਂ ਇਲਾਹੀ ਹਨ, ਲੇਕਿਨ ਸਮੇਂ ਦੀ ਘਾਟ ਕਰਕੇ ਆਪਾਂ ਇਹਨਾਂ ਤੋਂ ਖਿਮਾ ਮੰਗਦੇ ਹਾਂ। ਹੁਣ ਅਸੀਂ ਬੇਨਤੀ ਕਰਦੇ ਹਾਂ ਵੀਰ ਹਰੀ ਕ੍ਰਿਸ਼ਨ ਜੀ ਆਲਮਪੁਰ ਵਾਲੇ।